ਸਤਿ ਸ਼੍ਰੀ ਅਕਾਲ ਮਿੱਤਰੋ, ਜਿਵੇਂ ਕਿ ਝੋਨੇ ਦਾ ਸੀਜ਼ਨ ਆਉਣ ਵਾਲਾ, ਇਸ ਵਾਰ ਗਰਮੀ ਬਹੁਤ ਜ਼ਿਆਦਾ ਪੈਣ ਕਾਰਨ ਕਿਸਾਨ ਭਰਾਵਾਂ ਦੀਆਂ ਪਨੀਰੀਆਂ ਜਾਂ ਤਾਂ ਗਰੋਥ ਨਹੀਂ ਕਰ ਰਹੀਆਂ ਜਾਂ ਪੀਲੀਆਂ ਪੈ ਰਹੀਆਂ। ਉਹਦਾ ਆਪਾਂ ਬਹੁਤ ਹੀ ਸਸਤੇ ਰੇਟ 'ਚ ਆਪਾਂ ਤੁਹਾਡੇ ਵਾਸਤੇ ਹੱਲ ਲੈ ਕੇ ਆਏ ਹਾਂ। ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਆਪਾਂ ਪਨੀਰੀ ਨੂੰ ਪੂਰੀ ਵਧੀਆ ਬਣਾ ਸਕਦੇ ਹਾਂ। ਜਾਂ ਕਿਸੇ ਕਿਸਾਨ ਭਰਾ ਨੇ ਸਪਰੇਅ ਕੀਤੀ ਆ ਕੱਖਾਂ ਵਾਲੀ, ਕੋਈ ਉਹ ਧੱਕਾ ਲਾ ਗਈ, ਪੂਰਾ ਐਂਡ ਰਿਜਲਟ ਦੇਊਗੀ ਮਿੱਤਰੋ। ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਸਾਰੀ ਦੇਖਣਾ, ਤੁਹਾਨੂੰ ਕੱਲੀ ਕੱਲੀ ਜਾਣਕਾਰੀ ਦੇਵਾਂਗੇ। ਦੇਖ ਸਕਦੇ ਹੋ ਆਪਣੀ ਪਨੀਰੀ ਦੀ ਹਾਲਤ ਦੇਖ ਸਕਦੇ ਹੋ ਤੁਸੀਂ, ਥਾਂ ਥਾਂ 'ਤੇ ਦੌਗੀਆਂ ਪਈਆਂ ਹੋਈਆਂ, ਪੀਲੀ ਹੋਈ ਵੀ ਹੈ ਪਨੀਰੀ। ਬਾਕੀ ਤੁਹਾਨੂੰ 3 ਦਿਨਾਂ ਬਾਅਦ ਇਹਦਾ ਦਵਾਈ ਦਾ ਰਿਜਲਟ ਦਿਖਾਵਾਂਗੇ ਵੀ ਕੀ ਰਿਜਲਟ ਦਿਖਾਉਂਦੀ ਹੈ। ਤੁਸੀਂ ਮਿੱਤਰੋ, ਜੇ ਕਿਸੇ ਕਿਸਾਨ ਭਰਾ ਨੂੰ ਕੋਈ ਦਿੱਕਤ ਆ ਰਹੀ ਹੈ ਪਨੀਰੀ ਦੇ ਥਰੂ, ਕੋਈ ਵੀ ਦਿੱਕਤ ਆ ਰਹੀ ਹੈ, ਸਾਰੀਆਂ ਦਿੱਕਤਾਂ ਇਹ ਦੂਰ ਕਰੂਗੀ। ਬਾਕੀ ਤੁਹਾਨੂੰ 3 ਦਿਨਾਂ ਬਾਅਦ ਦਿਖਾ ਰਹੇ ਆ। ਆਹ ਦੇਖ ਸਕਦੇ ਹੋ ਮਿੱਤਰੋ, ਤੀਜੇ ਦਿਨ ਦਾ ਰਿਜਲਟ ਦਵਾਈ ਦਾ, 80% ਕੰਮ ਕਰਤਾ ਦਵਾਈ ਨੇ। ਆਪਾਂ ਤੁਹਾਨੂੰ ਪਹਿਲਾਂ ਹੀ ਵੀਡੀਓ ਦਿਖਾਈ ਸੀ, ਬਾਕੀ ਆ ਹੁਣ ਤੀਜੇ ਦਿਨ ਦੀ ਵੀਡੀਓ ਦਿਖਾ ਰਹੇ ਹਾਂ। ਤੀਜੇ ਦਿਨ ਪਨੀਰੀ ਦੀ ਹਾਲਤ ਦੇਖੋ, ਨਾਲ ਪਹਿਲਾਂ ਦੀ ਹਾਲਤ। ਤੇ ਇਹਦਾ ਰੇਟ ਮਿੱਤਰੋ ਪੈਂਦੀ ਹੈ 170 ਕੁ ਰੁਪਏ ਦਾ ਅੱਧਾ ਲੀਟਰ ਪੈਂਦਾ ਇਹ ਆਪਾਂ ਨੂੰ, 160-70 ਰੁਪਏ ਦਾ। ਆਪਾਂ ਕੋਈ ਵੀ ਕੰਪਨੀ ਦਾ ਲੈ ਸਕਦੇ ਹਾਂ। ਇਹਦੇ ਵਿੱਚ ਮੇਨ ਹੁੰਦਾ ਮਿੱਤਰੋ ਜਿਬਰੈਲਿਕ ਐਸਿਡ ਤੇ ਬਾਕੀ ਸਾਰੇ ਤੱਤ ਜਿਹੜੇ ਆਪਣੇ ਬੂਟੇ ਨੂੰ ਚਾਹੀਦੇ ਹੁੰਦੇ ਆ, ਉਹ ਸਾਰੇ ਇਹਦੇ ਵਿੱਚੋਂ ਮਿਲਦੇ ਆ। ਆਹ ਦੇਖ ਸਕਦੇ ਹੋ ਆਪਾਂ ਆਹ ਦਵਾਈ ਕੀਤੀ ਹੈ ਜੀ, ਜਿਬਰੈਲਿਕ ਐਸਿਡ ਆ ਇਹਦੇ ਵਿੱਚ ਮੇਨ, ਹਿਲਕ ਨਾਂ ਦੀ ਦਵਾਈ ਹੈ, ਬਲੈਕ ਕਲਰ ਦੀ ਦਵਾਈ ਆਉਂਦੀ ਹੈ ਮਿੱਤਰੋ। ਕਿਤੋਂ ਵੀ ਆਪਾਂ ਇਹ ਦੁਕਾਨ ਤੋਂ ਖਰੀਦ ਸਕਦੇ ਹਾਂ, ਕਿਸੇ ਵੀ ਕੰਪਨੀ ਦੀ ਖਰੀਦ ਸਕਦੇ ਹਾਂ। ਇਹਦੇ ਘੱਟੋ ਘੱਟ 7 ਢੋਲੀਆਂ ਬਣ ਜਾਂਦੀਆਂ ਜੀ। ਇੱਕ ਢੋਲੀ ਦੇ ਵਿੱਚ ਹੀ ਤੁਹਾਨੂੰ ਰਿਜਲਟ ਮਿਲ ਜੂਗਾ। ਬਾਕੀ 6 ਢੋਲੀਆਂ ਆਪਾਂ ਝੋਨੇ ਦੇ ਵਿੱਚ ਕਰ ਸਕਦੇ ਹਾਂ। ਝੋਨੇ ਦੇ ਵਿੱਚ ਵੀ ਇਹਦਾ ਰਿਜਲਟ ਪੂਰਾ ਐਂਡ ਗੱਲਬਾਤ ਆ। ਜਿੱਥੇ ਕਿ ਝੋਨਾ ਪੀਲਾ ਹੁੰਦਾ ਜਾਂ ਕੋਈ ਘਾਟ ਮੰਨਦਾ, ਕੋਈ ਹੋਰ ਪ੍ਰੋਡਕਟ ਸੁੱਟਣ ਦੀ ਲੋੜ ਨਹੀਂ ਮਿੱਤਰੋ, ਇਹਦੀ ਸਪਰੇਅ ਕਰ ਸਕਦੇ ਹੋ ਜਾਂ ਆਪਾਂ ਰੇਤੇ ਦੇ ਵਿੱਚ ਰਲਾ ਕੇ ਇਹਨੂੰ ਸੁੱਟ ਸਕਦੇ ਹਾਂ। ਧੰਨਵਾਦ ਜੀ ਵੀਡੀਓ ਦੇਖਣ ਲਈ ਸਾਰਿਆਂ ਦਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। Thank you ਜੀ।